ਗੁਰਪ੍ਰੀਤ ਸਿੰਘ ਦਾ, ਆਪਣੇ ਸਟਾਫ ਮੈਂਬਰਸ ਦੀਆਂ ਟਾਇਰਲੈਸ ਐਫਰਟਸ, ਜਿਹੜੇ ਬੱਚਿਆਂ ਨੇ ਐਂਕਰਿੰਗ ਕੀਤੀ, ਮੰਨਿਆ ਪ੍ਰੋਫੈਸ਼ਨਲ ਨਹੀਂ ਸੀਗੇ, ਬਟ ਤੁਹਾਡੇ ਸਾਹਮਣੇ ਤੇ ਆਏ। ਪ੍ਰੋਫੈਸ਼ਨਲ ਐਂਕਰਰ ਹੋਰ ਹੁੰਦਾ, ਇਹਨਾਂ ਦੇ ਵਿੱਚੋਂ ਨਿਕਲ ਕੇ ਹੀ ਅੱਗੇ ਹਾਈ ਸਟੇਜਸ ਤੇ ਜਾਣਾ। ਜਿਵੇਂ ਅੱਜ ਮੇਰਾ ਬੱਚਾ ਜਿਹੜਾ ਮੇਰੇ ਕੋਲ ਬੈਠਾ ਹੈ, ਸ਼ਰਨਜੀਤ ਸਿੰਘ, ਇੱਕ ਨਾਰਮਲ ਸਟੂਡੈਂਟ ਤੋਂ ਉੱਠ ਕੇ ਸਟੇਜ ਤੇ ਆਂਦਾ ਆਂਦਾ, ਨਾਈਟਿੰਗੇਲ ਦੀ ਸਟੇਜ ਤੇ ਆਂਦਾ, ਅੱਜ ਵਰਲਡ ਦੀ ਸਟੇਜ ਤੇ ਹੈ। ਇਹਨੂੰ ਹਰ ਇੱਕ ਜਾਣਦਾ ਹੈ ਟੋਕਰਾ ਚੈਨਲ ਨਾਲ, ਜਿਹੜਾ ਕਿ ਕਮੇਡੀ ਜ਼ਬਰਦਸਤ ਹੈ ਬੱਚੇ ਦੀ। ਸੋ ਕਲੈਪਿੰਗ ਫਾਰ ਹਿਮ। ਅੱਜ ਮੇਰੇ ਜਦੋਂ ਅਸੀਂ ਬੱਚਿਆਂ ਦੇ ਨਾਮ ਨਾਲ ਜਾਣੇ ਜਾਣ ਲੱਗਦੇ ਹਾਂ, ਉਹ ਇੱਕ ਹੋਰ ਮਜ਼ਾ ਹੁੰਦਾ ਹੈ, ਉਹ ਇੱਕ ਹੋਰ ਪ੍ਰਾਊਡ ਹੁੰਦਾ ਹੈ। ਅਸੀਂ ਤੇ ਆਪਣੀ ਪਹਿਚਾਣ ਬਣਾਉਂਦੇ ਹੀ ਬਣਾਉਂਦੇ ਹਾਂ, ਪਰ ਜਦੋਂ ਤੁਹਾਡੇ ਬੱਚੇ ਵੱਡੇ ਹੋ ਜਾਣਗੇ ਤੇ ਤੁਹਾਡੇ ਬੱਚੇ, ਮੈਂ ਉਮੀਦ ਕਰਦੀ ਹਾਂ, ਮੈਂ ਉਹਨਾਂ ਨੂੰ ਇਹੋ ਜਿਹੀ ਐਜੂਕੇਸ਼ਨ ਦੇ ਸਕਾਂ, ਮੈਂ ਉਹਨਾਂ ਨੂੰ ਇਹੋ ਜਿਹੇ ਸੰਸਕਾਰ ਦੇ ਸਕਾਂ ਨਾਈਟਿੰਗੇਲ ਦੇ ਅੰਦਰ ਕਿ ਤੁਸੀਂ ਉਹਨਾਂ ਦੇ ਮਦਰ ਫਾਦਰ ਬਣਨ ਤੇ ਪ੍ਰਾਊਡ ਫੀਲ ਕਰੋ। ਇਹੀ ਇੱਛਾ ਦੇ ਨਾਲ ਮੈਂ ਸਭ ਨੂੰ thank you ਬੋਲਦੀ ਹਾਂ। ਤੇ ਲਾਸਟ ਈਅਰ ਜਿਹੜੀ ਸਾਡੀਆਂ ਪ੍ਰਾਪਤੀਆਂ ਰਹੀਆਂ ਤੇ ਅਗਲੇ ਸਾਲ ਦੀਆਂ ਪ੍ਰਾਪਤੀਆਂ ਨੇ, ਲਾਸਟ ਈਅਰ ਦੀ ਬੱਚਿਆਂ ਦੀ ਫੈਸਿਲਿਟੀ ਦੇ ਲਈ ਇੱਕ ਵੱਡਾ ਸਾਊਂਡ ਪ੍ਰੂਫ ਜਨਰੇਟਰ ਸਕੂਲ ਦੇ ਵਿੱਚ ਲਗਾਇਆ ਗਿਆ, ਉਹ ਵੀ ਸਕੂਲ ਦੀ ਵੱਡੀ ਪ੍ਰਾਪਤੀ ਹੈ। So thanks to all parents being with us. And ਅਗਲੇ ਈਅਰ ਦੀ ਤਿਆਰੀ ਹੋ ਚੁੱਕੀ ਹੈ। ਫਿਫਥ ਕਲਾਸ ਤੱਕ ਸਾਡੀਆਂ ਸਾਰੀਆਂ ਕਲਾਸਿਸ ਸਮਾਰਟ ਕਲਾਸਿਸ ਬਣਨ ਜਾ ਰਹੀਆਂ ਨੇ। Not only smart classes but live classes. ਹਰ ਇੱਕ ਟੀਚਰ ਦੀ ਕਲਾਸ ਦੇ ਵਿੱਚ ਇੱਕ LED panel ਹੋਏਗਾ ਤੇ ਹਰ ਇੱਕ ਟੀਚਰ ਦੇ ਕੋਲ ਇੱਕ ਟੈਬ ਹੋਏਗੀ, ਜਿਹਦੇ ਉੱਤੋਂ ਲਾਈਵ ਤੁਸੀਂ ਵੀ ਦੇਖ ਸਕਦੇ ਹੋ ਟੀਚਰ ਕਿਵੇਂ ਪੜ੍ਹਾ ਰਿਹਾ, ਅਸੀਂ ਵੀ ਦੇਖ ਸਕਦੇ ਹਾਂ। ਇਹਦੇ ਵਿੱਚ ਇੰਪਰੂਵਮੈਂਟ ਕੀ ਹੋਏਗੀ ਕਿ ਬੱਚਿਆਂ ਨੂੰ world wide education, proper way ਨਾਲ ਐਜੂਕੇਸ਼ਨ ਮਿਲੇਗੀ। So this is our step, this is the step of Nightingale towards progress. ਤੁਹਾਡੀ ਕੋਆਪਰੇਸ਼ਨ ਚਾਹੀਦੀ ਹੈ ਸਭ ਦੀ। ਜਿਸ ਤਰ੍ਹਾਂ ਬੱਚੇ ਟੀਚਰਸ ਦੀ ਟ੍ਰੇਨਿੰਗ ਚੱਲੇਗੀ, ਨਾਲ ਨਾਲ ਤੁਹਾਡੀ ਟ੍ਰੇਨਿੰਗ ਵੀ ਚੱਲੇਗੀ। ਸੋ ਸਾਨੂੰ ਕੋਆਪਰੇਟ ਕਰਨਾ। In the end of the function, I want to say you that give a big applause for the staff members for their tireless efforts, dedication. ਇਹਨਾਂ ਦੀ ਮਿਹਨਤ ਤੋਂ ਬਗੈਰ ਇਹ ਪ੍ਰੋਗਰਾਮ ਸਕਸੈਸਫੁਲ ਨਹੀਂ ਸੀ ਹੋ ਸਕਦਾ। ਜਿਵੇਂ ਤੁਸੀਂ ਵੀ ਜਾਣਦੇ ਹੋ, ਤੁਸੀਂ ਇੱਕ ਬੱਚੇ ਨੂੰ ਕੰਟਰੋਲ ਕਰਨਾ ਹੋਵੇ, ਮਦਰਸ ਥੱਕ ਜਾਂਦੀਆਂ ਨੇ, ਤੇ ਛੋਟੇ ਛੋਟੇ ਬੱਚਿਆਂ ਨੂੰ ਇੰਨੀ ਇੱਕ ਸੁਰਤਾ ਦੇ ਵਿੱਚ ਲਿਆ ਕੇ ਇੱਥੇ ਨਚਾਉਣ ਵਾਲਾ, ਇੱਥੇ ਇਕਸੁਰਤਾ ਵਿੱਚ ਉਹਨਾਂ ਦਾ ਕੌਨਫੀਡੈਂਸ ਵਧਾਉਣ ਵਾਲਾ ਸਿਰਫ ਟੀਚਰ ਹੀ ਹੋ ਸਕਦਾ ਹੈ। So give them a big applause. ਸਾਰਿਆਂ ਦੇ ਲਈ ਇਹ ਡੇ ਮੈਮੋਰੇਬਲ ਰਹੇਗਾ। ਸਾਰੇ ਬੱਚਿਆਂ ਦੇ ਲਈ, ਸਾਰੇ ਪੇਰੈਂਟਸ ਦੇ ਲਈ ਕੀ ਇਹ ਡੇ ਮੈਮੋਰੇਬਲ ਰਹੇਗਾ? Yes or no? Yes. ਤਾਂ ਫਿਰ ਕਲੈਪਿੰਗ ਤੇ ਹੋ ਜਾਣੀ ਚਾਹੀਦੀ ਹੈ ਆਪਣੇ ਬੱਚਿਆਂ ਦੇ ਲਈ, ਜਿਨ੍ਹਾਂ ਨੇ ਇੰਨੀ ਡੈਡੀਕੇਸ਼ਨ ਨਾਲ ਤੁਹਾਨੂੰ ਆਪਣੀ ਪਰਫਾਰਮੈਂਸ ਦਿਖਾਈ। ਸਾਰਾ ਸਾਲ ਤੁਹਾਨੂੰ ਵੀ ਨਹੀਂ ਪਤਾ ਹੁੰਦਾ ਬੱਚਿਆਂ ਦੇ ਵਿੱਚ ਕੀ ਟੈਲੈਂਟ ਹੈ, ਸਿਰਫ ਸਟੇਜ ਤੇ ਆਏ ਤੇ ਪਤਾ ਲੱਗਦਾ, ਵਾਓ, ਮੇਰਾ ਬੱਚਾ ਇੰਨਾ ਅੱਛਾ ਕਰ ਸਕਦਾ ਹੈ। ਸੋ ਇਹੀ ਚੀਜ਼ ਹੁੰਦੀ ਹੈ ਜਿਹੜੀ ਸਾਡੀ ਪ੍ਰਾਪਤੀ ਹੈ ਤੇ ਸਾਡੇ ਬੱਚਿਆਂ ਦੀ ਪ੍ਰਾਪਤੀ ਹੈ। ਅੱਗੇ ਨੂੰ ਹੋਰ ਵੀ ਵਧੀਆ ਕਰਨ ਦੇ ਵਾਅਦੇ ਨਾਲ, ਹੋਰ ਵੀ ਚੰਗੇਰਾ ਕਰਨ ਦੇ ਵਾਅਦੇ ਨਾਲ ਅੱਜ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। Thanks to all of you, but stay for national anthem and last honor which is pending. Only 2 minutes, gate close away. Thank you to all of you. 2 minute ਦੀ ਸ਼ਾਂਤੀ ਸਿਰਫ, ਨੈਸ਼ਨਲ ਐਂਥਮ ਹੋਏਗਾ। We are Indians. So national anthem the grace ਸਾਡੇ ਸਭ ਲਈ ਬਹੁਤ ਹੈ। ਉਸ ਤੋਂ ਪਹਿਲਾਂ ਇੱਕ ਛੋਟਾ ਜਿਹਾ ਆਨਰ ਜਿਹੜੇ ਬੰਦਿਆਂ ਨੇ, ਜਿਹੜੇ ਬੱਚਿਆਂ ਨੇ ਐਫਰਟਸ ਕੀਤੀਆਂ ਉਹਨਾਂ ਨੂੰ।
Thank you. Thank you so much, ma'am, for your inspiring words. Your guidance always motivates us to strive for excellence. Thank you, thank you so much, ma'am. A big thank you, our principal ma'am, for their continued support and guidance. Lastly, a special thanks to all the students and parents, everyone involved in making this event a grand success. Without your cooperation and efforts, none of this would have been possible. Thank you everyone for being a part of our annual day. It has been an evening filled with joy, pride and memorable moments. Now I would like to extend a warm welcome our director sir, Sardar Ravinder Singh ji, Ma'am Paramjit Kaur ji, Sardar Harjeet Singh ji Bhamra, please come on the stage. Mr. Sharanjit Singh along with his wife, Sardar Mr. Sharanjit Singh along with his wife, Mr. Devinder Singh Ji Lote. Please come on the stage. ਹਾਂਜੀ, Mr. Paramjit Singh, please come on the stage. Mama ji, please come on the